ਲੋਕਤੰਤਰ ਦਾ ਕਰਤਾ ਥੰ ਮੰਨੇ ਜਾਂਦੇ ਸਰਕਾਰ ਸਰਬਾਰ ਅਤੇ ਪੱਤਰਕਾਰਦਾਰੀ ਦੀ ਮੁੱਖ ਮਹਿਰਬਾਨੀ ਤੇ ਆਈ ਜੀ ਅੱਜ ਦੀ ਪ੍ਰੈਸ ਕਾਨਫਰੰਸ ਹੈ ਇਹ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ ਪੰਚਾਇਤਾਂ ਉਹਦੇ ਸੰਦਰਭ ਚ ਹੈ ਸਭ ਤੋਂ ਵੱਡੀ ਮੇਰਾ ਮੰਨਣਾ ਕਿ ਲੋਕਤੰਤਰ ਦੇ ਵਿੱਚ ਜਿਹੜੀ ਮੁੱਢਲੀ ਚੋਣ ਪ੍ਰਕਿਰਿਆ ਆ ਉਹ ਪੰਜਾਬ ਚ ਹੋਣ ਜਾ ਰਹੀ ਹੈ ਜਿਹੜੀ ਕਿ ਇੱਕ ਸਾਲ ਲੇਟ ਹੈ ਜਿਹਦਾ ਬਹੁਤ ਵੱਡਾ ਨੁਕਸਾਨ ਪਿੰਡਾਂ ਦੀ ਡਿਵੈਲਪਮੈਂਟ ਤੇ ਵੀ ਹੋਇਆ ਪਰ ਦੇਰ ਆਏ ਮੇਰਾ ਕਲ ਹਾਈ ਕੋਰਟ ਦੇ ਜਿਹੜੀ ਹਸਤਾ ਇੰਟਰਫੀਰੈਂਸ ਤੋਂ ਬਾਅਦ ਹੀ ਇਹਨਾਂ ਨੇ ਡਿਸਾਈਡ ਕੀਤਾ ਕਿ ਇਲੈਕਸ਼ਨ ਜਿਹੜੀ ਹੈ ਉਹ ਕਰਵਾਉਂਦੇ ਸੀ ਕਾਬਲ ਹੈਗੇ ਪਰ ਜਿਸ ਤਰੀਕੇ ਨਾਲ ਮਾਹੌਲ ਸਿਰਜਿਆ ਜਾ ਰਿਹਾ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਇਹਦਾ ਆਵਾਜ਼ਾਂ ਆ ਰਹੀਆਂ ਨੇ ਜਾਂ ਜਿਹੜੇ ਲੋਕ ਸਰਪੰਚੀ ਲੜਨਾ ਚਾਹੁੰਦੇ ਉਹਨਾਂ ਵੱਲੋਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਦੇਖੋ ਇਹ ਮੁੱਢਲਾ ਜਿਹੜੀ ਇਲੈਕਸ਼ਨ ਹੈ ਇਹਦਾ ਪ੍ਰਭਾਵ ਪੰਜਾਬ ਦੀ ਰਾਜਨੀਤੀ ਦੀ ਬੰਤਰ ਕਰ ਦੇਗਾ। ਉਹਦੇ ਨਾਲ ਦੀ ਨਾਲ ਜਿਹੜੇ ਭਵਿੱਖ 'ਚ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਵੀ ਇਸ ਤੋਂ ਬਹੁਤ ਕੁਝ ਸਿੱਖਣੀਆਂ ਨੇ। ਜਿਹੜੀ ਬਦਲਾਅ ਦੇ ਨਾਲ ਨਾਲ ਸਰਕਾਰ ਬਦਲਾਅ ਦੇ ਨਾਂ ਦੇ ਨਾਲ ਸਰਕਾਰ ਬਣਾਈ ਗਈ ਉਹਦੇ ਵੱਲੋਂ ਜਿਸ ਤਰੀਕੇ ਨਾਲ ਇਸ ਇਲੈਕਸ਼ਨ ਦੇ ਵਿੱਚ ਮੈਂ ਦੋ ਦਿਨ ਪਹਿਲਾਂ ਤੁਹਾਨੂੰ ਪ੍ਰੈਸ ਰਿਕਾਇਰ ਚੁੱਕਾ ਕਿ ਜਿਸ ਤਰੀਕੇ ਦੇ ਨਾਲ ਇਸ ਇਲੈਕਸ਼ਨ ਦੇ ਵਿੱਚ ਫੱਦੀਆਂ ਵਡਾਈਆਂ ਜਾ ਰਹੀਆਂ ਕਨਸਟੀਟਿਊਸ਼ਨ ਦੀਆਂ ਉਹ ਕਦੀ ਹੋਈਆਂ ਨਹੀਂ ਜੇ ਕਿਸੇ ਨੇ ਕੀਤੀਆਂ ਨੇ ਤੇ ਉਹ ਦੁਬਾਰਾ ਪਾਵਰ ਚ ਆਏ ਨਹੀਂ ਇਹ ਵੀ ਤੁਸੀਂ ਗੱਲ ਨੋਟ ਕਰ ਲੈ। ਇਹਨਾਂ ਨੇ 25 ਤਰੀਕ ਨੂੰ ਅਨਾਊਂਸਮੈਂਟ ਹੁੰਦੀ ਹੈ 27 ਨੂੰ ਨਾਮਜ਼ਦਗੀਆਂ ਨੇ। ਨਾਮਜ਼ਦਗੀਆਂ ਵਾਸਤੇ ਤੁਹਾਨੂੰ ਸੈਕਟਰੀ ਨੂੰ ਵੀਡੀਓ ਡੀਡੀਪੀ ਉਹਦਾ ਬਹੁਤ ਵੱਡਾ ਰੋਲ ਹੈ। ਪਰ ਅੱਜ ਤੁਸੀਂ ਜਾ ਕੇ ਬਲਾਕਾਂ ਦੇ ਵਿੱਚ ਵੇਖ ਲਓ ਕੋਈ ਸੈਕਟਰੀ ਨਹੀਂ ਮਿਲ ਰਿਹਾ ਕੋਈ ਵੀਡੀਓ ਨਹੀਂ ਕਿਸੇ ਨੂੰ ਮਿਲ ਰਿਹਾ ਜਿਹੜੇ ਲੋਕ ਆਜ਼ਾਦ ਕਹਿਣ ਨੂੰ ਤੇ ਮੁੱਖ ਮੰਤਰੀ ਸਾਹਿਬ ਨੇ ਕਹਿ ਕੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਹੋਏਗੀ ਕਿ ਕੋਈ ਕਿਸੇ ਪਾਰਟੀ ਦਾ ਵਿਸ਼ਾ ਨਹੀਂ ਹੋਏਗਾ ਪਰ ਉਹਦੇ باوجود ਅੱਜ ਜਿਹੜੀ ਬਿਹਾਈਂਡ ਦਾ ਕਰਟਨ ਕਹ ਲੋ ਜਿਹੜੀ ਸਾਰੀ ਇਸ ਚੋਣ ਦੀ ਬਾਗਡੋਰ ਹੈ ਉਹ ਹਲਕਿਆਂ ਦੇ ਐਮਐਲਏ ਕੋਲ ਸਾਡੇ ਇਥੋਂ ਦੇ ਮੰਤਰੀ ਸਾਹਿਬ ਕੋਲ ਔਰ ਜਾਂ ਜਿੱਥੇ ਇਹਨਾਂ ਦੇ ਉਮੀਦਵਾਰ ਨਹੀਂ ਜਿੱਤੇ ਉੱਥੇ ਜਿਹੜੇ ਹਲਕਾ ਚਾਰਜ ਜਿੰਨਾ ਬਣਾਈ ਨੇ ਉਹਨਾਂ ਦੇ ਕੋਲ ਹੈ ਰਿਜ਼ਰਵੇਸ਼ਨ ਤੋਂ ਲੈ ਕੇ ਜਿਹੜੀਆਂ ਰਿਜ਼ਰਵੇਸ਼ਨ ਦੀਆਂ ਲਿਸਟਾਂ ਨੇ ਉਹ ਸਾਰੀਆਂ ਐਮਐਲਏ ਸਾਹਿਬ ਨੇ ਸੌਂਪੀਆਂ ਅਸੀਂ ਤਾਂ ਇਹ ਮੰਨਦੇ ਆ ਕਿ ਜਦੋਂ ਇਲੈਕਸ਼ਨ ਦਾ ਚੋਣ ਪ੍ਰਕਿਰਿਆ ਸ਼ੁਰੂ ਹੁੰਦੀ ਹੈ ਇਲੈਕਸ਼ਨ ਕਮਿਸ਼ਨ ਦਾ ਰਾਜ ਹੁੰਦਾ ਹੈ ਮੈਂ ਬੇਨਤੀ ਕਰਨੀ ਚਾਹੁੰਦਾ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਕਿ ਇਹਦਾ ਤੁਸੀਂ ਗੰਭੀਰ ਨੋਟਿਸ ਲਓਗੇ ਇਲੈਕਸ਼ਨ ਦਾ ਰਾਜ ਇਲੈਕਸ਼ਨ ਦਾ ਰਾਜ ਹੈ ਕਿ ਜਾਂ ਇਹਨਾਂ ਦੇ ਐਮਐਲਏ ਦਾ ਰਾਜ ਹੈ ਜਾਂ ਉਹਨਾਂ ਦੀ ਅਧীনਗੀ ਹਟ ਇਲੈਕਸ਼ਨ ਹੋ ਰਹੀ ਹੈ ਕਿਹੜੇ ਪਿੰਡ ਰਿਜ਼ਰਵ ਕਰਨੇ ਆ ਕਿਹੜੇ ਜਨਰਲ ਕਰਨੇ ਆ ਕਿਹੜੀ ਰੋਟੇਸ਼ਨ ਹੈ ਉਹਦੀ ਕੋਈ ਧਿਆਨ ਨਹੀਂ ਰੱਖਿਆ ਜਾ ਰਿਹਾ ਸਿਰਫ ਫੇਰ ਰੱਖਿਆ ਜਾ ਰਿਹਾ ਜੇ ਕੋਈ ਵਿਰੋਧੀ ਧਿਰ ਦਾ ਜਾਂ ਵਿਰੋਧੀ ਪਾਰਟੀ ਦਾ ਬੰਦਾ ਕੋ ਖੜਾ ਹੋ ਰਿਹਾ ਕਿਉਂਕਿ ਬਹੁਤ ਤੁਸੀਂ ਸੁਣਦੇ ਹੋਗੇ ਬੜੇ ਪੁਰਾਣੇ ਬੰਦੇ ਨੇ ਜਿਹੜੇ ਸਾਰੀਆਂ ਪਾਰਟੀਆਂ ਦੀ ਕੋਈ ਸਰਕਾਰ ਹੋਵੇ ਜਿੱਤੇ ਆਉਂਦੇ ਨੇ ਉਹ ਵੀ ਵੀ 25-25 ਸਾਲ ਤੋਂ ਉਹ ਜਾਂ ਉਹਨਾਂ ਦੇ ਜਿਹੜੇ ਵੀ ਨਮਾਇੰਦੇ ਹੁੰਦੇ ਉਹ ਜਿੱਤੇ ਨੇ ਇਲੈਕਸ਼ਨ ਪਰ ਐਕਤੀ ਇਹਨੂੰ ਬਿਲਕੁਲ ਨਿਸ਼ਾਨਾ ਬਣਾਇਆ ਗਿਆ ਵੀ ਕੋਈ ਵੀ ਉਹ ਬੰਦਾ ਦੁਬਾਰਾ ਇਲੈਕਸ਼ਨ ਦਾ ਜਿੱਤੇ ਔਰ ਮੁੱਖ ਤੌਰ ਤੇ ਉਹਨਾਂ ਨੂੰ ਪਰੇਸ਼ਾਨ ਕਰਨ ਵਾਸਤੇ ਕੋਈ ਰੋਟੇਸ਼ਨ ਨਹੀਂ ਬਣਾਈ ਕੋਈ ਰੋਟੇਸ਼ਨ ਦੇ ਮੁਤਾਬਕ ਕੰਮ ਨਹੀਂ ਕੀਤਾ ਔਰ ਜਿਹੜਾ ਪ੍ਰਸ਼ਾਸਨ ਹੈ ਚੋਣ ਪ੍ਰਕਿਰਿਆ ਤੇ ਕੋਈ ਸ਼ੱਕ ਨਹੀਂ ਕਿ ਇਲੈਕਸ਼ਨ ਕਮਿਸ਼ਨ ਦੇ ਬੈਨਰ ਦੇ ਹਟ ਜਾਂ ਉਹਨਾਂ ਦੀ ਹੇਠ ਨਿਗਰਾਨੀ ਹਟ ਹੋ ਰਹੀ ਹੈ ਪਰ ਜਿਹੜਾ ਪ੍ਰਸ਼ਾਸਨ ਹੈ ਨੋਡਲ ਤੇ ਉਹੀ ਅਫਸਰ ਨੇ ਜਿਨ੍ਹਾਂ ਨੇ ਵੀ ਹਦराबाद ਫੇਰ ਅਫਸਰ ਲੱਗਣਾ ਹੈ ਜਾਂ ਜਿਹੜੇ ਪਹਿਲਾਂ ਅਫਸਰ ਲੱਗੇ ਨੇ ਅੱਜ ਕੱਲ ਪਰਸੋ ਤੱਕ ਵੀ ਇਨਫੋਰਮੇਸ਼ਨਾਂ ਹੀ ਆ ਰਹੀਆਂ ਨੇ ਐਮਐਨਏ ਲਿਸਟਾਂ ਦੇ ਰਹੇ ਨੇ ਲਿਸਟਾਂ ਦੇਣ ਤੋਂ ਬਾਅਦ ਜੇ ਗਾ ਹੁਣ ਜਿਹੜੀਆਂ ਪ੍ਰਸ਼ਾਸਨ ਨੇ ਉਹਨਾਂ ਨੇ VOTER LIST ਦੇਣੀ ਕਿ ਕਿੱਥੇ ਗਈਆਂ ਵੋਟਾਂ ਨੇ ਵਾਰਡ ਬੰਦੀ ਦੀ ਲਿਸਟ ਦੇਣੀ ਆ ਕੋਈ ਵਾਰਡ ਬੰਦੀ ਦੀ ਲਿਸਟ ਨਹੀਂ ਹੈਗੀ ਕੋਈ VOTER LIST ਜਿਹੜੀ ਅਪਲੋਡ ਕਰਨੀ ਹੈ ਵੈਬਸਾਈਟ ਤੇ ਨਹੀਂ ਕਰ ਰਹੇ ਤਾਂ ਕਿ ਪਤਾ ਲੱਗ ਸਕੇ ਕਿ ਕਿੰਦਾ ਵੋਟਾਂ ਕਿਹਨੇ ਗਈਆਂ ਕਿੱਥੇ ਆ ਔਰ ਇੱਕ ਇੱਕ ਘਰ ਦੀਆਂ ਵੋਟਾਂ ਪੰਜ ਪੰਜ ਵਾੜਾ ਦੇ ਵਿੱਚ ਮਤਲਬ ਲਿਸਟਾਂ ਚ ਪਾਤੀਆਂ ਨਹੀਂ ਜੇ ਇੱਕ ਘਰ ਚ ਪੰਜ ਜੀ ਰਹਿ ਰਹੇ ਨੇ ਫਿਜ਼ੀਕਲੀ ਉੱਥੇ ਉਹ ਰਹਿ ਰਹੇ ਨੇ ਉਹਨਾਂ ਦਾ ਘਰ ਹੈ ਜੀ ਗ੍ਰਾਫਿਕਲੀ ਪਰ ਉਹਨਾਂ ਦੀ ਬੋਰਡ ਜਿਹੜੀ ਹੈ ਉਹ ਕਿਤੇ ਹੋਰ ਜਾ ਕੇ ਪੈਣੀ ਇੱਕ ਦੋ ਜੀਆਂ ਦੀ ਕਿਤੇ ਹੋਰ ਪੈਣੀ ਇੱਕ ਦੀ ਕਿਤੇ ਹੋਰ ਪੈਣੀ ਤਾਂ ਕਿ ਉਹ ਆਪਣਾ ਜਿਹੜਾ ਅਧਿਕਾਰ ਆ ਉਹਨੂੰ ਸਹੀ ਤਰੀਕੇ ਦੇ ਨਾਲ ਆਪਣਾ ਸਰਪੰਚ ਜਾਂ ਕੋਈ ਪੰਚਾਖਲਾਣਾ ਬਣਾ ਸਕਣ ਪ੍ਰਸ਼ਾਸਨ ਕੋ ਜਾਣਦੇ ਆ ਸੀਟਾਂ ਖਾਲੀ ਨੇ ਅਫਸਰ ਕਿੱਥੇ ਬੈਠੇ ਨੇ ਸਾਡੇ ਧਾਰੀਵਾਲ ਸਾਹਿਬ ਨੇ ਇੱਥੇ ਮੰਤਰੀ ਸਾਹਿਬ ਉਹਨਾਂ ਦੀ ਗੁੱਟੀ ਬੈਠੇ ਨੇ ਜਾਂ ਫੋਨ ਤੇ ਬੈਂ ਚੈਲੇਂਜ ਨਾ ਕਹਿਣਾ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕਰਦਾ ਕਿ ਸਾਰੇ ਜਿਹੜੇ ਏਡੀਸੀ ਐ ਵੀਡੀਓ ਨੇ ਤੇ ਡੀਡੀਪ ਹੋਰੇ ਇਹਨਾਂ ਦੇ ਫੋਨ ਕਾਲ ਕਢਾ ਲਓ ਪਿਛਲੇ 4 ਦਿਨ ਦੀਆਂ ਜੇ ਇਹਨਾਂ ਦੇ ਬਾਰ ਬਾਰ ਫੋਨ ਕਾਲ ਦੇਤੇ ਜੋ ਕੁਛ ਆ ਰਹਿਆ ਜੋ ਕੁਛ ਫੋਨ ਕਰ ਰਹੇ ਨੇ ਇਹ ਸਿੱਧੇ ਜਿਹੜੀ ਸੱਤਾ ਤੇ ਰਹ ਉਹਦੇ ਤੋਂ ਡਾਇਰੈਕਸ਼ਨ ਲੈ ਕੇ ਇਲੈਕਸ਼ਨ ਕਰਾ ਰਹੇ ਨੇ ਕਿ ਕਿਨੂੰ ਬਣਾਉਣਾ ਹੈ ਕਿਨੂੰ ਰਿਜ਼ਰਵ ਕਰਨਾ ਕਿਹਦੀਆਂ ਵੋਟਾਂ ਅਸੀਂ ਅਲੱਗ-ਅਲੱਗ ਕਰ ਲਈਏ ਸਾਰੀ ਜਿਹੜੀ ਦਿਸ਼ਾ ਨਿਰਦੇਸ਼ ਨੇ ਉਹਨਾਂ ਵੱਲੋਂ ਦਿੱਤੇ ਜਾ ਰਹੇ ਦੇਖੋ ਲੋਕਤੰਤਰ ਤੇ ਇਹ ਹੁੰਦਾ ਕਿ ਲੋਕਤੰਤਰ ਤਰੀਕੇ ਨਾਲ ਲੋਕ ਆਪਣੇ ਡਿਵੈਲਪਮੈਂਟ ਵਾਸਤੇ ਆਪਣਾ ਮੈਂਬਰ ਪੰਚਾਇਤ ਚੋਂ ਸਰਪੰਚ ਚੋਂ ਫਿਰ ਉਹ ਇਸ ਇਲਾਕੇ ਦੀ ਡਿਵੈਲਪਮੈਂਟ ਕਰਾ ਸਕਿਆ ਪਰ ਇਹ ਅਧਿਕਾਰ ਤੇ ਬਿਲਕੁਲ ਖੋਇਆ ਜਾ ਰਿਹਾ ਹੈ ਇਹਦਾ ਤੇ ਇਸ ਚੀਜ਼ ਦਾ ਤੇ ਜਿਹੜੇ ਸਾਡੀਆਂ ਔਲ ਵਾਲੀਆਂ ਜਨਰੇਸ਼ਨ ਨੇ ਉਹਨਾਂ ਤੇ ਮਾੜਾ ਪ੍ਰਭਾਵ ਪੈਣਾ ਇਹਨੂੰ ਬਦਲਾ ਕੇ ਦਿੱਤਾ ਸੀ ਤਾਂ ਕਿ ਇਹ ਸਹੀ ਤਰੀਕੇ ਦੀਆਂ ਇਲੈਕਸ਼ਨਾਂ ਕਰਾ ਸਕਿਆ ਫਿਰ ਪਿੰਡਾਂ ਦੇ ਵਿੱਚ ਰਿਜ਼ਰਵੇਸ਼ਨ ਦੇ ਨਾਂ ਦੇ ਉੱਤੇ ਕਈ ਤਰ੍ਹਾਂ ਦੇ ਇੰਜਾਮ ਜਿਹੜੇ ਸਾਡੇ ਕੋਲ ਆ ਰਹੇ ਨੇ ਕਿ ਪੈਸੇ ਦਾ ਲੈਣ ਦੇਣ ਹੋ ਰਿਹਾ ਪੈਸੇ ਲੈ ਕੇ ਰਿਜ਼ਰਵ ਕਰਾ ਲਓ ਪੈਸੇ ਲੈ ਕੇ ਓਪਨ ਕਰਾ ਲਓ ਇਹ ਕੋਈ ਤਰੀਕੇ ਨਹੀਂ ਗਏ ਲੋਕਾਂ ਦੀ ਮੇਰੀ ਇਲੈਕਸ਼ਨ ਕਮਿਸ਼ਨ ਨੂੰ ਬੇਇਜ਼ਤੀ ਹੈ ਕਿ ਜਿਹੜੇ ਵੀ ਲੋਕਲ ਅਫਸਰ ਤੁਹਾਡੇ ਅਧੀਨ ਕੰਮ ਕਰ ਰਹੇ ਉਹਨਾਂ ਨੂੰ ਉਹਨਾਂ ਦੇ ਫੋਨਾਂ ਦਾ ਤੈਕੀਕਾਤ ਕੀਤਾ ਜਾਵੇ ਉਹਨਾਂ ਦੀ ਉਹਨਾਂ ਦੀ ਇਨਕੁਆਰੀ ਕੀਤੀ ਜਾਵੇ ਕਿ ਪਿਛਲੇ 3-4 ਦਿਨਾਂ ਦੇ ਵਿੱਚ ਉਹਨਾਂ ਦੇ ਕਿਹੜੇ-ਕਿਹੜੇ ਪੋਲੀਟੀਕਲ ਬੰਦੇ ਨਾਲ ਗੱਲ ਹੋਈ ਹੈ ਕਿਹੜਾ ਬੰਦਾ ਉਹਨਾਂ ਨੂੰ ਡਾਇਰੈਕਸ਼ਨ ਬਾਰ-ਬਾਰ ਉਹਨਾਂ ਨੂੰ ਫੋਨ ਆ ਰਿਹਾ ਕਿਉਂਕਿ ਜੇ ਜੇ ਇੱਕ ਜਦੋਂ ਇਲੈਕਸ਼ਨ ਸ਼ੁਰੂ ਹੋ ਗਈ ਹੈ ਇਲੈਕਸ਼ਨ ਕਮਿਸ਼ਨ ਲੈਸ ਦੇ ਵਰਕ ਕਰ ਰਿਹਾ ਮੈਂ ਤੇ ਬੜੀ ਵਧੀਆ ਗੱਲ ਕਹਿੰਦੀ ਕਿ ਇਹਦਾ ਤੈਕੀਕਾਤ ਕਰਾ ਲਓ ਕਿ ਟੈਲੀਫੋਨ ਵਾਰ-ਵਾਰ ਕਿਹਦੇ ਆ ਰਹੇ ਨੇ ਕਿਹਨੂੰ ਕਰ ਰਹੇ ਨੇ ਕਿਹਦੇ ਵੱਲੋਂ ਲਿਸਟਾਂ ਜਾ ਰਹੀਆਂ ਨੇ ਇਹਦੇ ਇਹ ਤੇ ਚਿੱਟੇ ਦੇਣ ਹੈ ਇਹ ਕੋਈ ਚੀਜ਼ ਲੋਕੀ ਸ਼ਿਪੀ ਨਹੀਂ ਕਿ ਵੀ ਮੈਂ ਕੋਈ ਇਹ ਗੱਲ ਦੱਸ ਰਿਹਾ ਕਿ ਜਿਹੜੀ ਲੋਕੀ ਸ਼ਿਪੀ ਹੋਵੇ ਇਹਦੇ ਸਾਹਮਣੇ ਤੁਹਾਡੇ ਇੱਥੇ ਇਹਨਾਂ ਨੂੰ ਡਰ ਲੱਗਿਆ ਵਿਲਾ ਸਾਬ ਤੁਹਾਨੂੰ ਕੀ ਲੱਗਿਆ ਵੀ ਇਹ ਕਿਉਂ ਕਰ ਰਹੇ ਇਸ ਦਾ ਮਨਤਿ ਇਲੈਕਸ਼ਨ ਹਰਨਗੇ ਇਹਨਾਂ ਕੋਈ ਦਰਪੱਖ ਚੋਣ ਕਰਾਓ ਤੁਹਾਡੇ ਸਾਹਮਣੇ ਹੋਣੇ ਜੇ ਲੋਕ ਸਭਾ ਦੀ ਇਲੈਕਸ਼ਨ ਹੋਈ ਉਹ ਚ ਵੀ ਇਹਨਾਂ ਨੂੰ ਪਤਾ ਲੱਗ ਹੀ ਹੈ ਫੁੱਲ ਪੱਖ ਚੋਂ ਤੇ ਇਲੈਕਸ਼ਨ ਕਮਿਸ਼ਨ ਨੇ ਕਰਨ ਕੋਈ ਕਰਾਰੇ ਇਲੈਕਸ਼ਨ ਕਮਿਸ਼ਨ ਨੇ ਕਰਾਰੇ ਇਹ ਇੰਟਰਫੇਰੈਂਸ ਕਰ ਕਰਨ ਇਹਦੇ ਲੈਸੀ ਮੇਲਤੀ ਕਰਕੇ ਇਲੈਕਸ਼ਨ ਕਮਿਸ਼ਨ ਅਨਕਵਾਹੀ ਕਰੇ ਇਸ ਚੀਜ਼ੀ ਉਹ ਇਲਾਕੇ ਚੱਲ ਅੱਜ ਅੱਜ ਸੀਟਾਂ ਦੇ ਉੱਤੇ ਹੈ ਹੀ ਨਹੀਂ ਅਫਸਰ ਹੀ ਨਹੀਂ ਨਹੀਂ ਦੇਖੋ ਦਿਨ ਕਿਹੜੇ ਬਣੇ ਨੇ 25 ਨੂੰ ਅਨਾਉਂਸ ਹੋਈ ਹੈ 26 ਨੂੰ ਇੱਕ ਦਿਨ ਮੜਿਆ 27 ਨੂੰ ਨਾਮਿਨੇਸ਼ਨ ਸ਼ੁਰੂ ਹੋਏਗੀ 28 29 ਸ਼ਨੀਵਾਰ ਆ ਗਿਆ 30 31 1 ਤਰੀਕ ਨੂੰ ਆਪਣੇ ਹੈਗੇ ਨੇ ਦੋ ਵਰਕਿੰਗ ਦੇ ਆ ਦੋ ਫੇਰ ਛੁੱਟੀਆਂ ਨੇ ਅੱਛਾ ਛੁੱਟੀਆਂ ਦੇ ਵਿੱਚ ਚਲੋ ਨੋਮੀਨੇਸ਼ਨ ਨਾਂ ਵੀ ਕੋਸ਼ ਹੋਵੇ ਪਰ ਘੱਟੋ ਘੱਟ ਇਹਨਾਂ ਜਿੰਨਾਂ ਲੋਕਾਂ ਨੂੰ ਕੋਈ ਐਨਓਸੀ ਚਾਹੀਦੀ ਆ ਕੋਈ ਨੋ ਡੂ ਸਰਟੀਫਿਕੇਟ ਚਾਹੀਦੀ ਆ ਨੋ ਡੂ ਸਰਟੀਫਿਕੇਟ ਨਹੀਂ ਦਿੱਤੇ ਜਾ ਰਹੇ ਨੋ ਡੂ ਸਰਟੀਫਿਕੇਟ ਜਿਹੜਾ ਮੌਜੂਦਾ ਸਰਪੰਚ ਨੂੰ ਕਿਹਾ ਜਾ ਰਿਹਾ ਵੀ ਜੇ ਨੋ ਡੂ ਸਰਟੀਫਿਕੇਟ ਚਾਹੀਦਾ ਤੇ ਐਮਐਲਏ ਨਾਲ ਗੱਲ ਕਰ ਫੁਲਾਣੇ ਅਧਿਕਾਰਚਾਰੀ ਨਾਲ ਗੱਲ ਕਰ ਪਰ ਉਹ ਸਿੱਧੇ ਮੈਂਸਨ ਕਹਿੰਦਾ ਕਿ ਐਫੀਡੇਵਟ ਤੁਸੀਂ ਦੇ ਸਕਦੇ ਹੋ ਨੋ ਡੂ ਸਰਟੀਫਿਕੇਟ ਤੇ ਦੇਣਾ ਪੈਣਾ ਉਧੇਗਾ ਹੈ ਪੀਟੇਮੇ ਇੱਕੋ ਇਹ ਸਭ ਜੇ ਇਹਦੇ ਵਿੱਚ ਕੋਈ ਸੱਚਾਈ ਹੈ ਕਿ ਆਇਆ ਜਾ ਰਿਹਾ ਹੈ ਕਿ ਜਿਹੜੇ ਲੋਕਾਂ ਨੇ ਹੁਣੇ ਤਾਜ਼ਾ ਇਲੈਕਸ਼ਨ ਹੋਏ ਤੁਹਾਡੇ ਵਾਲੇ ਐਮਪੀ ਵਾਲੇ ਉਧੇ ਜਿਨ੍ਹਾਂ ਨੇ ਵੋਟ ਕੀਤੀ ਉਹਨਾਂ ਦੇ ਇਸ ਇਲੈਕਸ਼ਨ 'ਚ ਵੋਟਾਂ ਕੱਟ ਦਿੱਤੀਆਂ ਗਈਆਂ ਬਿਲਕੁਲ ਵੋਟਾਂ ਕੱਟ ਵੀ ਦਿੱਤੀਆਂ ਗਈਆਂ ਨੇ ਇਹਦੀ ਐਕਸਰਸਾਈਜ਼ ਮੇਰਾ ਮੰਨਣਾ ਹੈ ਕਿ ਅਫਸਰ ਸਾਹਿਬ ਦੇ ਨਾਲ ਇਲੈਕਸ਼ਨ ਨਾਊਂਸ ਹੋਣ ਤੋਂ ਪਹਿਲਾਂ ਇਹਨਾਂ ਨੇ 2 ਮਹੀਨੇ ਹੋਈ ਕੀਤੀ ਹੈ ਜਿਹੜੀ ਕਿ ਇਹਨਾਂ ਨੇ ਪਤਾ ਨਹੀਂ ਲੱਗਣ ਦਿੱਤਾ ਅਫਸਰ ਸਾਹਿਬ ਦੇ ਨਾਲ ਰੜ ਰੜ ਕੇ ਔਰ ਉਹਦੇ ਤੇ ਪੂਰਨ ਤੌਰ ਤੇ ਇਹਨਾਂ ਨੇ ਵਰਕਆਊਟ ਕਰਕੇ ਵੋਟਾਂ ਵੀ ਕੱਟ ਦਿੱਤੀਆਂ ਨੇ ਜਿਨ੍ਹਾਂ ਜਿਨ੍ਹਾਂ ਨੂੰ ਲੋਕ ਸਭਾ ਚ ਪਾਈ ਉਹਦੀ ਹੁਣ ਵੋਟ ਹੀ ਨਹੀਂ ਪੈਣੀ ਜੇ ਚਾ ਪੰਜ ਜੀ 10 ਦੀ ਇੱਕ ਘਰ ਚ ਰਹਿ ਰਹੇ ਕਿ ਗਲੀ ਚ ਰਹਿ ਰਹੇ ਆ ਉਹਦੀਆਂ ਤਿੰਨਾਂ ਵਾਟਾਂ ਚ ਵੋਟਾਂ ਕਰਤੀਆਂ ਨੇ ਡਿਵੈਲਪਮੈਂਟ ਤੇ ਉਹਨੇ ਗਲੀ ਦੀ ਡਿਵੈਲਪਮੈਂਟ ਵਾਸਤੇ ਬੰਦਾ ਨਾਮਿਨੇਟ ਕਰਨਾ ਕਿ ਆ ਮੇਰਾ ਮੈਂਬਰ ਹੈ ਤੇ ਆ ਮੇਰਾ ਪੰਚਾਇਤ ਸਰਪੰਚ ਹੈ ਵਹੀ ਅਰਸ਼ ਮੁੱਖ ਮੰਤਰੀ ਭਗਵੰਤ ਮਾਨ ਤੋਂ ਬਾਹਰ داخل ਨੇ ਕਈ ਕੈਸਰੀਆਂ ਲਾਈਆਂ ਜਾ ਰਹੀਆਂ ਨੇ ਸਰਕਾਰ ਭਾਜ ਰਹੀ ਹੈ ਡਾਕਟਰਾਂ ਨੇ ਛੋਟਾ ਜਿਹਾ ਬਟਨ ਜਾਰੀ ਕੀਤਾ ਵੀ ਉਹਨਾਂ ਦੇ ਕੁਝ ਹੋਰ ਟੈਸਟ ਹੋਣੇ ਪ ਦੇਖੋ ਮੈਂ ਪਹਿਲੀ ਗੱਲ ਤੇ ਸ਼ੁਭ ਕਾਮਨਾ ਦਿੰਨਾ ਕਿ ਸੇਤੀ ਸੇਤ ਜਾਬ ਹੋਣ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਔਰ ਮੇਰੀ ਸ਼ੁਭ ਕਾਮਨਾਵਾਂ ਨੇ ਕਿ ਜੋ ਵੀ ਦੁੱਖ ਤਕਲੀਫ ਉਹਨਾਂ ਨੂੰ ਹੈਗੀ ਹੈ ਪਰਮਾਤਮਾ ਉਹਨਾਂ ਨੂੰ ਤੇ ਜੋ ਬਾਹਰ ਕਰ ਦੇ ਪਰੇ ਜਿਹੜੀਆਂ ਕਿਆਸ ਰਹੀਆਂ ਨੇ ਇਹ ਕੱਲੀ ਇੱਕ ਦੀਆਂ ਠੀਕ ਹੈ ਜਾਂ ਕਿਸੇ ਦੀਆਂ ਨਹੀਂ ਹੈ ਉਹ ਅਸੀਂ ਉਹਦੇ ਤੇ ਮੇਰਾ خیال ਹੈ ਕਿ ਅਸੀਂ ਚਰਚਾ ਜਿਹੜੀ ਹੈ ਉਹਨਾਂ ਦੇ ਠੀਕ ਹੋਣ ਤੋਂ ਬਾਅਦ ਚੰਗੀ ਤਰ੍ਹਾਂ ਜਰੂਰ ਕਰਾਂਗੇ ਪਰ ਉਹਨਾਂ ਨੂੰ ਵੀ ਜੇ ਕੋਈ ਇਹੋ ਜਿਹਾ ਮਸਲਾ ਹੈ ਤੇ ਜ਼ਿੰਮੇਵਾਰੀ ਦੇ ਨਾਲ ਕਿਉਂਕਿ ਵੱਡਾ ਸਟੇਟ ਹੈ ਸਟੇਟ ਦੇ ਬਹੁਤ ਮਸਲੇ ਆਇਏ ਨੇ ਬੜੀਆਂ ਆ ਮੁਸੀਬਤ ਦੇ ਵਿੱਚੋਂ ਨੰਗ ਰਹੇ ਹੈ ਲਾਡ ਆਰਡਰ ਦੀ ਬੜੀ ਮਾੜੀ ਪੋਜੀਸ਼ਨ ਹੈ ਸੋ ਉਹ ਹੁਣ ਜਿਹੜੀ ਤਕੀ ਜਿਹੜੀ ਉਹਨਾਂ ਨੂੰ ਪ੍ਰੇਜ਼ ਕਰਨਗੇ ਮੇਰਾ ਮੰਨਣਾ ਹੈ ਕਿ ਉਹ ਉਹ ਵੀ ਮੰਨਣ ਔਰ ਮੈਂ ਸਮਝਦਾ ਕਿ ਉਹ ਜੇ ਠੀਕ ਹੋ ਗਏ ਉਹਨਾਂ ਕਦੇ ਵੀ ਇਹਦੇ ਤੇ ਆਪਾਂ ਬੜੀ ਵਧੀਆ ਚਰਚਾ ਉਦੋਂ ਸੀ ਕਰ ਸਕਦੇ ਤੇ ਤਣਾਅ ਵੀ ਲੱਗ ਰਹੇ ਤੁਹਾਨੂੰ ਲੱਗਦਾ ਜਦੋਂ ਤੇ ਕੇਰਵਾਲ ਸਾਹਿਬ ਬਾਹਰ ਆਏ ਉਹਦੇ ਬਖਪਤਰੀ ਭਗਵੰਤ ਜੀ ਮਾਨਾ ਥੋੜੇ ਮਯੂਸੇ ਲੱਗ ਰਹੇ ਕਿਉਂਕਿ ਦੇਖੋ ਇਲੈਕਸ਼ਨਾਂ ਦਾ ਨਾਂ ਹੋਣਾ ਚਾਹੇ ਕਾਰਪੋਰੇਸ਼ਨ ਹੈ ਚਾਹੀ ਚੋਣਾ ਪੰਜਾਬ ਦੇ ਪ੍ਰਾਇਤਰੀਆਂ ਨੇ ਲਾਰਡ ਆਰਡਰ ਦੀ ਸਥਿਤੀ ਬੜੀ ਮਾੜੀ ਆ ਭ੍ਰਿਸ਼ਟਾਚਾਰ ਬਹੁਤ ਗਰੀਤਰਾ ਹੈ ਆ ਡਿਵੈਲਪਮੈਂਟ ਵਾਸਤੇ ਫਰਦ ਨਹੀਂ ਹੈਗੇ ਕਰਜ਼ਾ ਚੁੱਕ ਕੇ ਸਰਕਾਰ ਚੱਲ ਰਹੀ ਆ ਉਹ ਸਾਰੀਆਂ ਚੀਜ਼ਾਂ ਦਾ ਜੋ ਪਿਲੇ ਸਮੇਂ ਦੇ ਵਿੱਚ ਆ ਇਹ ਮੁੱਖ ਮੰਤਰੀ ਸਾਹਿਬ ਤੇ ਕੁਐਸਚਨ ਮਾਰਦੇ ਜਰੂਰ ਉੱਠਿਆ ਇਸ ਗੱਲ ਦਾ ਕਿ ਤੁਹਾਡੀ ਜਿਹੜੀ ਕਾਰਸ਼ੈਲੀ ਉਹ ਠੀਕ ਨਹੀਂ ਗਈ ਔਰ ਜਦੋਂ ਤੇ ਕੇਜਰੀਵਾਲ ਸਾਹਿਬ ਆਏ ਆ ਇਹ ਸਾਡੂ ਨਹੀਂ ਇਸ ਚੀਜ਼ ਦੀਆਂ ਮਤਲਬ ਪੁਖਤਾ ਸਬੂਤੀ ਨੇ ਕਿ ਇੱਕ ਵੱਡਾ ਧਰ ਜਿਹੜੀ ਆ ਉਹ ਇਹਨਾਂ ਨੂੰ ਉਤਾਰਨ ਵਾਸਤੇ ਇਕੱਠੀ ਹੋਈ ਹੈ ਤੇ ਉਹਦਾ ਤਨਾਵ ਵੀ ਗੁਜ਼ਰਤੀ ਗੱਲ ਹੋ ਜਾਂਦਾ ਜਿਵੇਂ ਜਦੋਂ ਕੇਜਰੀਵਾਲ ਸਾਹਿਬ ਆਏ ਇਹਨਾਂ ਨੂੰ ਬੁਲਾਇਆ ਅਸਰਦੇ ਹੁੰਦਾ ਇੰਨੀਆਂ ਚੀਜ਼ਾਂ ਦਾ ਬੰਦੇ ਦੇ ਉੱਤੇ ਪਰ ਇਹ ਇੱਕ ਮੌਕਾ ਮਿਲਦਾ ਮੁੱਖ ਮੰਤਰੀ ਮੁੱਖ ਮੰਤਰੀ ਹੁੰਦਾ ਇਹ ਤੁਹਾਨੂੰ ਜਦੋਂ ਮੌਕਾ ਮਿਲਦਾ ਤੁਹਾਨੂੰ ਉਹਦੋਂ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਆਪਣੀਆਂ ਸਹੀ ਦਿਸ਼ਾ ਦੇ ਵਿੱਚ ਜੇ ਕੰਮ ਕੀਤੇ ਹੁਣ ਤੇ ਮੇਰਾ ਕਰ ਲ ਇਹ ਤਣਾ ਨਹੀਂ ਹੋਵੇ ਦੁਬਾਰਾ ਉਹ ਪੰਚਾਇਤੀ ਚੋਣਾਂ 'ਚ ਤੁਸੀਂ ਕੀ ਕਰਨ ਜਾ ਰਹੇ ਹੋ ਕਿ ਡਿਮਾਂਡ ਤੇ ਕਰਤੀ ਇਲੈਕਸ਼ਨ ਕਮਿਸ਼ਨ ਕਲੀਅਰ ਕਰਾਂਗੇ ਪਰ ਇੱਕ ਅਦਾਲਤ ਦਾ ਰਸਤਾ ਖੁੱਲਾ ਹੁੰਦਾ ਉਹਦੇ 'ਚ ਤੁਸੀਂ ਕਰੋਗੇ ਕਿ ਪਾਰਟੀ ਵੱਲੋਂ ਕੀ ਇੰਡੀਵਿਜੂਅਲੀ ਐਮਪੀ ਉਹ ਦੇਖੋ ਉਹ ਅਸੀਂ ਲੋਕੀ ਪ੍ਰਤਾਪ ਬਾਜਵੇ ਜੀ ਤੇ ਰਾਜਾ ਵੜਿੰਗੀ ਦੇ ਇਤਿਹਾਜ਼ 'ਚ ਸਾਰੀ ਗੱਲ ਦਿੱਤੀ ਹੈ ਉਹ ਇਹਦਾ ਨਿਕਲ ਪੱਖ ਲੈ ਰਹ ਸਾਨੂੰ ਜਿੱਥੇ ਵੀ ਜਾਣਾ ਪਿਆ ਅਸੀਂ ਜਾਵਾਂਗੇ ਔਰ ਮੈਂ ਤੁਹਾਨੂੰ ਵੀ ਕਹਣਾ ਚਾਹੁੰਦਾ ਤੁਹਾਡੇ ਬਾਧੇ ਭਰਾ ਜਿੰਨੇ ਵੀ ਲੋਕ ਸੋੰਦੇ ਨੇ ਕਿਸੇ ਨੂੰ ਕਾਨੂੰਨੀ ਸਹਾਇਤਾ ਚਾਹੀਦੀ ਆ ਅਮਰਸਰ ਦੇ ਵਿੱਚ ਮੇਰਾ ਆਫਿਸ ਕੋਈ ਵੀ ਬੰਦਾ ਕੰਟੈਕਟ ਕਰੇ ਸਾਡੀ ਲੀਗਲ ਟੀਮ ਹਰ ਸਮੇਂ ਰੈਡੀ ਹੈ ਕਾਨੂੰਨੀ ਸਹਾਇਤਾ ਦੇਣ ਵਾਸਤੇ ਕਿਸੇ ਵੀ ਤਰ੍ਹਾਂ ਦੀ ਕੋਰਟ ਚ ਲੋੜ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਸਲਾਹ ਲੈਣ ਦੀ ਲੋੜ ਹੈ ਸਾਡੇ ਕੋਲ ਇੱਥੇ ਵਕੀਰ ਬੈਠੇ ਨੇ ਉਹ ਹਰ ਤਰ੍ਹਾਂ ਦੀ ਸਲਾਹ ਜਿਹੜੀ ਹੈ ਜਾਂ ਕਾਨੂੰਨੀ ਰਾਇ ਹੈ ਉਹਨਾਂ ਨੂੰ ਦੇਣਗੇ ਇਦਾਂ ਤੁਮਕਾਂ ਦੀ ਵੀ ਗੱਲ ਆ ਰਹੀ ਹੈ ਤੁਹਾਡੇ ਕੋਲ ਕੋਈ ਅੰਦਰ ਦੀ ਸ਼ਿਕਾਇਤ ਹੈ ਤੁਸੀਂ ਕਰਾ ਰਹੇ ਹੋ ਬਿਲਕੁਲ ਤੁਮਕਾਇਆ ਵੀ ਜਾ ਰਿਹਾ ਹੈ ਪ੍ਰਸ਼ਾਸਨ ਵੀ ਤੁਮਕਾ ਰਿਹਾ ਔਰ ਮਤਲਬ ਡਰਾਇਆ ਜਾ ਰਿਹਾ ਵੀ ਅੱਛਾ ਤੁਹਾਨੂੰ ਦੇਖ ਲਾਂਗੇ ਤੁਹਾਨੂੰ ਬਾਅਦ ਦੇ ਵਿੱਚ ਕਮਿਆਜੇ ਭੁਗਤਣੇ ਪੈਣਗੇ ਤੁਹਾਡੇ ਤੇ ਪੁਰਾਣੇ ਕੇਸ ਖੋਲ ਲਾਂਗੇ ਸੋ ਜਿਹੀਆਂ ਚੀਜ਼ਾਂ ਜੜੀਆਂ ਨੇ ਇਹ ਲੋਕਤੰਤਰ ਦੇ ਵਿੱਚ ਸਹੀ ਨਹੀਂ ਗੀਆਂ ਸਵਿਧਾਨ ਤੁਸੀਂ ਇਹ ਬਣੇ ਸੰਵਧਾਨ ਨੂੰ ਲਾਗੂ ਕਰਨ ਵਾਸਤੇ ਸੰਵਧਾਨ ਦੇ ਵਿੱਚ ਸੋਧ ਕਰਕੇ ਜਾਂ ਕੋਈ ਕਾਰਜ ਪ੍ਰਣਾਲੀ ਨੂੰ ਠੀਕ ਕਰਨ ਵਾਸਤੇ ਤੁਹਾਡਾ ਇੱਕ ਵਿਧਾਨ ਵਿਧਾਨਕਾਰ ਦੇ ਤੇ ਪਰ ਜਿਸ ਤਰੀਕੇ ਨਾਲ ਤੁਸੀਂ ਡਰਾ ਰਹੇ ਜੇ ਧਮਕਾ ਰਹੇ ਜਿਸ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਇਲੈਕਸ਼ਨ ਤੋਂ ਵਧਿਆ ਜਾ ਰਿਹਾ ਉਹਨਾਂ ਦਾ ਅਧਿਕਾਰ ਖੋਇਆ ਜਾ ਰਿਹਾ ਵੋਟਾਂ ਨਹੀਂ ਪੈਂ ਦਿੱਤੀਆਂ ਜਾ ਰਹੀਆਂ ਇਹ ਚੀਜ਼ਾਂ ਤੁਹਾਡੇ ਵਾਸਤੇ ਵੀ ਨਹੀਂ ਠੀਕ ਸਾਡੇ ਪੰਜਾਬ ਵਾਸਤੇ ਵੀ ਤੇ ਬਿਲਕੁਲ ਹੀ ਨਹੀਂ ਠੀਕ